ਕੀ ਹਾਲ ਆ ਦਰਸ਼ਕੋ ਸਾਰਿਆਂ ਦੇ? ਆਹ ਦੇਖੋ ਫਿਰ, ਅੱਜ ਆਪਾਂ ਤੁਹਾਨੂੰ ਇੱਕ ਨਵਾਂ ਹਿੱਲ ਸਟੇਸ਼ਨ ਦਿਖਾਉਂਦੇ ਹਾਂ। ਛੋਟਾ ਹਿੱਲ ਸਟੇਸ਼ਨ ਆ ਬਾਈ, ਵੈਸੇ ਦੁਨੀਆ ਆਉਂਦੀ ਆ ਉਰੇ ਵੀ ਘੁੰਮਣ ਫਿਰਨ। ਇਸ ਕਰਕੇ ਮੈਂ ਕਿਹਾ ਇਹ ਵੀ ਇੱਕ ਖੂਬਸੂਰਤ ਚੀਜ਼ ਆ ਤੁਹਾਨੂੰ। ਆਹ ਦੇਖੋ, ਆਹ ਨਦੀ ਵਗ ਰਹੀ ਆ, ਬਿਆਸ ਨਦੀ ਕਹਿੰਦੇ ਨੇ ਇਹਨੂੰ। ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ। ਇਹ ਬਿਆਸ ਨਦੀ ਕਹਿੰਦੇ ਨੇ ਬਾਈ ਇਹਨੂੰ। ਆਹ ਦੇਖੋ, ਤੇ ਉੱਪਰ ਉਹ ਸਾਹਮਣੇ ਆ ਗਿਆ ਵਿਕਟੋਰੀਆ ਪੁਲ। ਇਹ ਵੀ ਕਲਾ ਦਾ ਇੱਕ ਅਦਭੁਤ ਨਮੂਨਾ ਵਿਕਟੋਰੀਆ ਪੁਲ। ਤੇ ਇਸ ਵਕਤ ਆਪਾਂ ਹੈਗੇ ਆ ਬਾਈ ਜੀ ਮੰਡੀ ਦੇ ਵਿੱਚ। ਮੰਡੀ ਆਪਣਾ ਹਿਮਾਚਲ ਦਾ ਇੱਕ ਸ਼ਹਿਰ ਆ ਮੰਡੀ, ਤੇ ਮੈਨੂੰ ਲੱਗਦਾ ਇੱਥੇ ਦੀ MP ਦੀ ਸੀਟ ਵੀ ਆ। ਤਕੜਾ ਸ਼ਹਿਰ ਆ ਵੈਸੇ ਬਾਈ, ਕਿਉਂਕਿ ਬਾਈ ਮੈਂ ਦੇਖਿਆ ਇਹ ਸ਼ਹਿਰ ਆ ਨਾ ਜਿਹੜਾ, ਇਹ ਇੱਥੇ ਆਪਣੇ ਸਿੱਖਾਂ ਦੀ ਬੜੀ ਚੜ੍ਹਾਈ ਆ। ਮੈਂ ਜਿੰਨੀਆਂ ਵੀ ਦੁਕਾਨਾਂ ਵਗੈਰਾ ਦੇਖੀਆਂ ਨੇ ਇੱਥੇ ਨਾ, ਸਿੱਖਾਂ ਦੀਆਂ ਨੇ। ਮਾਣ ਵਾਲੀ ਗੱਲ ਆ ਵੀ ਆਪਣਾ ਇੱਥੇ ਬਹੁਤ ਸਿੱਖ ਭਾਈਚਾਰਾ ਇਹ ਸ਼ਹਿਰ ਦੇ ਵਿੱਚ ਰਹਿੰਦਾ। ਤੇ ਆਹ ਬਾਕੀ ਮੈਂ ਤੁਹਾਨੂੰ, ਆਪਾਂ ਕਰਦੇ ਹਾਂ ਇਹਦੀ ਖੂਬਸੂਰਤੀ ਦੀ ਗੱਲ। ਆਹ ਦੇਖੋ ਤੁਸੀਂ, ਕਿੱਡੇ ਕਿੱਡੇ ਪਹਾੜ ਨੇ, ਨਿਗਾਹ ਨਹੀਂ ਜਾਂਦੀ ਕਿਸੇ ਪਾਸੇ ਨੂੰ। ਉਹ ਦੇਖੋ ਉੱਤੇ ਛੋਟੇ ਛੋਟੇ ਸ਼ਹਿਰ ਵਸੇ ਵੇ ਨੇ। ਇਹ ਆ ਜਾਂਦਾ ਇੱਕ ਸਾਈਡ, ਜਿਹੜੀ ਸਾਈਡ ਸੜਕ ਚੱਲਦੀ ਆ, ਇੱਕ ਸਾਈਡ ਸੜਕ ਚੱਲਦੀ ਆ ਤੇ ਗਾਹਾਂ ਤੁਸੀਂ ਜਿੱਥੇ ਤੱਕ ਜਾਏਂਗੇ, ਮਨਾਲੀ ਤੱਕ ਜਾਏਂਗੇ, ਕਿਤੇ ਜਾਏਂਗੇ, ਤੇ ਨਾਲ ਨਾਲ ਤੁਹਾਡੇ ਇਹ ਪਾਰਵਤੀ ਨਦੀ ਤੁਹਾਡੇ ਨਾਲ ਚੱਲਦੀ ਜਾਊਗੀ। ਤੇ ਆਹ ਦੇਖੋ, ਇਹ ਸਾਹਮਣੇ ਵਾਲਾ ਆ ਗਿਆ, ਪਹਾੜ ਆ ਗਏ, ਚਾਰੇ ਪਾਸੇ ਜਾਣੀ ਘਿਰਿਆ ਵਾ ਸ਼ਹਿਰ ਆਪਾਂ ਇਹਨੂੰ ਕਹਿ ਸਕਦੇ ਹਾਂ ਪਹਾੜਾਂ ਦੇ ਵਿੱਚ। ਇਹ ਆ ਗਿਆ ਸ਼ਹਿਰ। ਇੱਥੇ ਬਾਈ ਦੇਖਣ ਲਈ ਵੀ ਬਹੁਤ ਕੁਛ ਆ। ਇਹ ਨਹੀਂ ਹੈਗਾ ਵੀ ਤੁਸੀਂ ਇੱਥੋਂ ਨਾ ਥੋੜ੍ਹੀ ਜਿਹੀ ਡੈਸਟੀਨੇਸ਼ਨ ਤੇ ਜਾ ਕੇ ਬਹੁਤ ਕੁਛ ਘੁੰਮ ਸਕਦੇ ਹੋ। ਇੱਥੇ ਮੰਦਿਰ ਜਿਹੜੇ, ਆਹ ਮੰਦਿਰ ਤੁਸੀਂ, ਇਹ ਕਹਿੰਦੇ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਜਾਂਦਾ ਇਹ ਮੰਦਿਰ ਵੀ। ਕਹਿੰਦੇ ਪੂਰੀ ਤਰ੍ਹਾਂ ਡੁੱਬ ਗਿਆ ਸੀ ਜਦੋਂ ਪਿਛਲੀ ਵਾਰੀ ਨਾ ਪਾਣੀ ਆਇਆ, ਇਹ ਮੰਦਿਰ ਪੂਰੀ ਤਰ੍ਹਾਂ ਡੁੱਬ ਗਿਆ ਸੀਗਾ। ਤੇ ਬਾਈ ਮੈਂ ਤੁਹਾਨੂੰ ਬਾਕੀ ਹੋਰ ਦੇਖਣ ਦੀ ਗੱਲ ਕਰਦਾ, ਇੱਥੇ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਬਹੁਤ ਤਕੜਾ, ਆਪਾਂ ਉਹ ਵੀ ਤੁਹਾਨੂੰ ਵੀਡੀਓ ਇੱਕ ਲਹਿਦੀ ਕਰਾਂਗੇ। ਬਹੁਤ ਤਕੜਾ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਵੀ ਇੱਕ ਦੇਖਣੇ ਵਾਲੀ ਚੀਜ਼ ਆ, ਉਹ ਵੀ ਤੁਸੀਂ ਦੇਖਣ ਆਓ। ਤੇ ਬਾਕੀ ਬਾਈ ਨਜ਼ਦੀਕ ਬਹੁਤ ਚੀਜ਼ਾਂ ਪੈ ਜਾਂਦੀਆਂ ਨੇ ਮੰਡੀ ਦੇ, ਪਰਾਸਰ ਲੇਕ ਪੈ ਜਾਂਦੀ ਆ ਤੇ ਹੋਰ ਵੀ ਬਹੁਤ ਚੀਜ਼ਾਂ ਨੇ। ਜੋ ਤੁਸੀਂ ਆਏਂਗੇ ਇੱਥੇ ਵਿਜ਼ਿਟ ਕਰ ਸਕਦੇ ਹੋ, ਕੱਢੇਂਗੇ ਨੈੱਟ ਤੇ ਤੁਹਾਨੂੰ ਬਹੁਤ ਕੁਝ ਮਿਲ ਜੂਗਾ, ਕਿਉਂਕਿ ਬਾਈ ਇਹ ਵੀ ਆਪਣੀ ਪਹੁੰਚ 'ਚ ਆ। ਕੋਈ ਇਹ ਨਹੀਂ ਹੈਗਾ ਵੀ ਮੰਡੀ ਆਪਾਂ ਤੋਂ ਬਾਹਲੀ ਦੂਰ ਆ, ਕਿਉਂਕਿ ਹੁਣ ਬਾਈ ਜਿਹੜਾ ਰਸਤਾ ਬਣ ਗਿਆ, ਫੋਰ ਲੇਨ ਰਸਤਾ ਬਣ ਗਿਆ। ਅੱਗੇ ਬਾਈ ਸਿੰਗਲ ਲੇਨ ਰਸਤੇ ਹੁੰਦੇ ਤੇ ਬਹੁਤ ਮੁਸ਼ਕਲ ਹੁੰਦਾ ਤਾਂ, ਹੁਣ ਬਣ ਗਿਆ ਫੋਰ ਲੇਨ। ਤੁਸੀਂ ਬਾਕੀ ਇਹ ਦੇਖੋ ਖੂਬਸੂਰਤੀ ਕਿੰਨੀ ਹੈ ਇਹਦੀ, ਚਾਰੇ ਪਾਸੇ ਹਰਾ ਭਰੇ ਪਹਾੜਾਂ ਨਾਲ ਘਿਰਿਆ ਪਿਆ, ਨਦੀ ਚੱਲਦੀ ਆ ਤੇ ਨਾਲ ਦੀ ਨਾਲ ਨਦੀ ਚੱਲਦੀ, ਇੱਕ ਪਾਸੇ ਪਹਾੜ ਨੇ ਤੇ ਇੱਕ ਪਾਸੇ ਇਹ ਸ਼ਹਿਰ ਵਸਿਆ ਵਾ। ਤੇ ਬਾਕੀ ਲਵੇ ਦੇਖਣ ਨੂੰ ਉਰੇ ਬਹੁਤ ਚੀਜ਼ਾਂ ਨੇ, ਉਹ ਵੀ ਤੁਸੀਂ ਆ ਕੇ ਉਰੇ ਵਿਜ਼ਿਟ ਕਰ ਸਕਦੇ ਹੋ। ਜਿਵੇਂ ਤੁਸੀਂ ਉਰੇ ਆਏਂਗੇ ਤੁਹਾਨੂੰ ਪਤਾ ਲੱਗ ਜਾਣਾ। ਤੇ ਬਾਕੀ ਬਾਈ ਉਰੇ ਛੋਟੇ ਛੋਟੇ ਆ ਪੁਲ ਬਣੇ ਹੋਏ ਨੇ, ਆਹ ਦੇਖੋ, ਜਿਵੇਂ ਮੰਦਿਰਾਂ ਨੂੰ ਜੋੜਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਪਰ ਆਪਾਂ ਤੁਹਾਨੂੰ ਕਹਿੰਦੇ ਆ ਵੀ ਜ਼ਿੰਦਗੀ ਦਾ ਮਾੜਾ ਮੋਟਾ ਆਨੰਦ ਮਾਣਿਆ ਕਰੋ ਯਾਰ ਬਾਹਰ ਨਿਕਲ ਕੇ, ਕਿਉਂਕਿ ਜ਼ਿੰਦਗੀ ਰੱਬ ਨੇ ਆਪਾਂ ਨੂੰ, ਇਹ ਆਪਾਂ ਨੂੰ ਹੁਣ ਪਤਾ ਨਹੀਂ ਵੀ ਗਾਹਾਂ ਜੰਮਣਾ ਹੈ ਜਾਂ ਨਹੀਂ ਜੰਮਣਾ। ਕਹਿੰਦੇ ਜੰਮਣਾ ਤਾਂ ਆਪਾਂ ਇੱਕੋ ਘਰ ਵੀ ਨਹੀਂ ਹੈਗਾ, ਠੀਕ ਹੈ ਨਹੀਂ ਵੀ ਪਤਾ ਨਹੀਂ ਇੱਕੋ ਘਰ ਜੰਮਣਾ ਹੈ ਸਾਰਿਆਂ ਨੇ ਜਾਂ ਨਹੀਂ ਜੰਮਣਾ, ਇਹ ਤਾਂ ਆਪਾਂ ਨੂੰ ਪਤਾ ਹੀ ਆ, ਆਪਾਂ ਦੇਖਦੇ ਹੀ ਆ। ਤੇ ਬਾਕੀ ਮੈਂ ਕਹਿੰਦਾ ਬਾਈ ਜਿੰਨੀ ਕੁ ਰੱਬ ਨੇ ਦਿੱਤੀ ਆ ਨਾ, ਇਹਦਾ ਨਿਕਲ ਕੇ ਤੁਸੀਂ ਆਨੰਦ ਮਾਣਿਆ ਕਰੋ ਜ਼ਿੰਦਗੀ ਦਾ ਬਹੁਤ। ਕੋਈ ਐਡੇ ਖਰਚ ਨਹੀਂ ਹੈਗੇ ਜੇ ਆਪਾਂ ਸੋਚ ਲੈਂਦੇ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਵੀ ਕਈ ਬੰਦੇ ਸੋਚਦੇ ਨੇ ਵੀ ਪਤਾ ਨਹੀਂ ਕਾਰਾਂ ਗੱਡੀਆਂ ਵਾਲੇ ਘੁੰਮ ਸਕਦੇ ਨੇ। ਨਹੀਂ ਬਾਈ, ਬੱਸਾਂ ਦੇ ਵਿੱਚ ਆਮ ਲੋਕ ਇੱਥੇ ਆਉਂਦੇ ਨੇ ਘੁੰਮਣ ਫਿਰਨ, ਕਿਉਂਕਿ ਹੁਣ ਹਰ ਥਾਂ ਸਹੂਲਤ ਮਿਲਦੀ ਆ ਬੱਸਾਂ ਦੀ ਹਰ ਇੱਕ ਜਗ੍ਹਾ ਤੇ। ਤੁਸੀਂ ਵੀ ਇੱਥੇ ਆ ਕੇ ਘੁੰਮ ਸਕਦੇ ਹੋ। ਤੇ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਸ਼ਹਿਰ ਵੀ ਤੁਸੀਂ ਵੀ, ਆਪਾਂ ਇਸ ਕਰਕੇ ਦਿਖਾਉਂਦੇ ਆ ਬਾਈ ਵੀ ਤੁਸੀਂ ਵੀ ਆ ਕੇ ਇਹਨੂੰ ਘੁੰਮ ਸਕੋ। ਮੇਰੇ ਕਹਿਣ ਤੇ ਕੋਈ ਇੱਕ ਬੰਦਾ ਵੀ ਘੁੰਮ ਜਵੇ, ਮੇਰੇ ਖਾਤਰ ਉਹ ਵੀ ਬਹੁਤ ਮਾਣ ਵਾਲੀ ਗੱਲ ਹੋ ਗਈ ਵੀ ਕੋਈ ਤਾਂ ਮੇਰਾ ਵੀ ਕਿਸੇ ਦੇ ਤਾਂ ਪੱਲੇ ਪਿਆ ਨਾ, ਕਿਉਂਕਿ ਬਾਈ ਐਡੇ ਖਰਚ ਵੀ ਨਹੀਂ ਹੈਗੇ, ਹਿਸਾਬ ਦੇ ਹੀ ਨੇ। ਹੋਰ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।